ਜਿਹਦੀ ਮੇਰੀ ਪਸੰਦ ਹੈਗੀ ਏ, ਮੈਂ ਉਹਨੂੰ ਵੋਟ ਪਾਇਆ ਹੈਗਾ।
ਤੁਹਾਡੇ ਪਿਤਾ ਜੀ ਮੰਤਰੀ ਵੀ ਤੋਂ ਪਹਿਲਾਂ ਬਣੇ ਆ ਤੇ ਹੁਣ ਵੋਟ ਵੀ ਪਹਿਲਾਂ ਹੀ ਪਾ ਕੇ ਵੇਲੋ, ਨਾਲੇ ਬਜ਼ੁਰਗਾਂ ਨੇ ਠੰਡੇ ਠੰਡੇ ਪਾ ਕੇ ਵੋਟ।
ਦੇਖ ਲਓ, ਮਤਲਬ ਕਿ ਇਹੋ ਹੁੰਦੀ ਹੈ ਕਿ ਉਹਨਾਂ ਦੇ ਮਨ 'ਚ ਕਿੰਨਾ ਇੱਕ ਵੋਟ ਪ੍ਰਤੀ ਜੋ ਹੈ ਕਿ ਸਾਨੂੰ ਵੋਟ ਜ਼ਰੂਰ ਪਾਉਣਾ ਚਾਹੀਦਾ ਹੈਗਾ। ਇਸ ਕਰਕੇ ਉਹ ਵੋਟ ਪਾਉਣ ਲਈ ਆਏ, ਆਪਣੀ ਜ਼ਿੰਮੇਵਾਰੀ ਉਹਨਾਂ ਨੇ ਨਿਭਾਈ ਹੈਗੀ ਹੈ, ਮੈਂ ਵੀ ਨਿਭਾਉਣਾ ਆਇਆ ਹਾਂ ਜੀ।
ਮੈਂ ਮਹਿੰਦਰ ਜੀ, ਤੁਸੀਂ ਇਲੈਕਸ਼ਨ ਲੜੇ, ਜਿੱਤੇ, ਉਦੋਂ ਬੀਜੇਪੀ ਵੱਲੋਂ ਕੋਈ ਐਕਸ਼ਨ ਨਹੀਂ ਲਿਆ। ਐਮਸੀ ਦੇ ਇਲੈਕਸ਼ਨ 'ਚ ਆ ਕੇ ਬੀਜੇਪੀ ਕਹਿੰਦੀ ਭਗਤ ਚੁੰਨੀ ਲਾਲ ਜੀ ਨੂੰ ਪਾਰਟੀ 'ਚ ਬਾਹਰ ਕਰਦੇ ਛੇ ਸਾਲ ਲਈ।
ਦੇਖੋ ਨਾ, ਇਹ ਤੁਸੀਂ ਆਪ ਹੀ ਹਿਸਾਬ ਲਗਾ ਲਓ ਕਿ ਕੀ ਕਾਰਨ ਹੈਗਾ। ਜਿੱਦਾਂ ਮਤਲਬ ਕਿ ਕਹਿੰਦੇ ਨੇ, ਜਦੋਂ ਹੁੰਦਾ ਨਾ ਕੋਈ ਨੁਕਸਾਨ ਦਾ ਸਮਾਂ ਆਉਂਦਾ, ਉਦੋਂ ਇੱਦਾਂ ਦੇ ਕੰਮ ਕਰਦਾ ਆਦਮੀ। ਇਸ ਕਰਕੇ ਜਿਹੜਾ ਆਦਮੀ ਮੈਂਬਰ ਹੀ ਨਹੀਂ ਹੈਗਾ ਬੀਜੇਪੀ ਦਾ, ਉਹਨੂੰ ਨਿਸ਼ਕਾਸਿਤ ਕਰ ਰਹੇ ਨੇ, ਇਹ ਮੇਰੀ ਸਮਝ ਤੋਂ ਬਾਹਰ ਹੈ। ਇਹ ਸਵਾਲ ਤੇ ਉਹਨਾਂ ਨੂੰ ਪੁੱਛੋ, ਜਿਹੜਾ ਆਦਮੀ ਤੁਹਾਡਾ ਮੈਂਬਰ ਹੀ ਨਹੀਂ ਹੈਗਾ, ਤੁਸੀਂ ਉਹਨਾਂ ਨੂੰ ਕਿੱਦਾਂ ਸਸਪੈਂਡ ਕਰ ਸਕਦੇ ਹੈਗੇ ਹੋ?
ਹਲਕਾ ਜਿਹਾ ਲੱਤ ਹੋਵੇ, ਹਲਕਾ ਜਿਹਾ ਲੱਤ, ਬਸ।
ਕੋਈ ਇੱਦਾਂ ਨੌਕਰੀ ਤੇ ਲੱਗਾ ਹੀ ਨਹੀਂ ਹੈਗਾ, ਤੁਸੀਂ ਕਹੋ you are suspended, ਵੀ ਨੌਕਰੀ ਤੇ ਮੈਂ ਹੈ ਹੀ ਨਹੀਂ।
ਉਹਨਾਂ ਦੇ ਪਾਰਟੀ ਵਿਰੋਧੀ ਗਤੀਵਿਧੀਆਂ ਜੀ ਕਹਿੰਦੇ।
ਨਹੀਂ ਨਹੀਂ, ਮੈਂ ਕਿਹਾ ਮੈਂਬਰ ਹੀ ਨਹੀਂ ਕੋਈ ਹੈਗਾ। ਜਦ ਮੈਂ ਜਦ ਮੈਂ ਮੈਂਬਰ ਨਹੀਂ, ਹੁਣ ਮੈਂ ਆਮ ਆਦਮੀ ਪਾਰਟੀ ਦਾ ਕਾਰਜਕਰਤਾ, ਮੈਂ ਆਮ ਆਦਮੀ ਪਾਰਟੀ ਪਾਰਟੀ ਵਾਸਤੇ ਕੰਮ ਕਰ ਰਿਹਾ, ਕੱਲ੍ਹ ਮੈਨੂੰ ਸਸਪੈਂਡ ਕਰ ਦੇਣਗੇ, ਹੈ ਨਾ?
ਤੁਹਾਡੇ ਵਾਲਾ ਗੁੱਸਾ ਉਧਰ ਨਿਕਲ ਗਿਆ ਜਾਣੀ।
ਜਿਹੜਾ ਬੰਦਾ ਤੁਹਾਨੂੰ ਅਸਤੀਫੇ ਦੇ ਕੇ ਜਾ ਰਹੇ ਨੇ, ਜਿਹੜੇ ਕੁਝ ਲੋਕਾਂ ਨੇ ਅਸਤੀਫੇ ਦੇ ਦਿੱਤੇ, ਜਦੋਂ ਬੰਦਾ ਆਦਮੀ ਛੱਡ ਦਿੰਦਾ ਘਰ, ਤੇ ਜਦੋਂ ਘਰ ਹੀ ਛੱਡਤਾ, ਰਿਜ਼ਾਈਨ ਦਿੱਤਾ, ਉਹਦੇ ਬਾਅਦ ਇੱਦਾਂ ਦੇ ਕੰਮ ਨਹੀਂ ਕਰਦੇ ਦੇ।
ਥੋੜੇ ਨੀਵੇਂ ਯਾਰ, ਥੋੜੇ ਨੀਵੇਂ ਕਰ
ਮੈਂ ਤੇ ਕਹਾਂਗਾ ਕਿ ਉਹਨਾਂ ਨੂੰ ਪਰਮਾਤਮਾ ਸਦਬੁੱਧੀ ਦੇਵੇ ਤਾਂ ਕਿ ਹੋਰ ਬਰਬਾਦੀ ਨਾ ਕਰਨ। ਜਿਹੜੀ ਹੋ ਗਈ ਹੈ ਬਹੁਤ ਹੋ ਗਈ ਹੈ, ਠੀਕ ਹੈ।
ਠੀਕ ਹੈ।
ਹਾਂ, ਦੇਖੋ ਜੀ, ਇਸ ਸਮੇਂ ਜੋ ਸਾਫ਼ ਨਜ਼ਰ ਆ ਰਿਹਾ, ਦੇਖੋ ਲੋਕੀ ਜਿਹੜੇ ਲੋਕੀ ਬਹੁਤ ਸਮਝਦਾਰ ਨੇ।
ਕਰ ਲਿਆ ਹੁਣ ਤੂੰ ਲਾ ਲੈਂਦੇ ਦੁਬਾਰਾ ਉਧਰ ਉਧਰ ਧਿਆਨ
ਦੇਖੋ ਲੋਕੀ ਵਿਚਾਰੇ ਬੜੇ ਦੇਰ ਦਾ ਇੰਤਜ਼ਾਰ ਕਰ ਰਹੇ ਸੀ ਕਦੋਂ ਇਲੈਕਸ਼ਨ ਹੋਣ ਕਾਰਪੋਰੇਸ਼ਨ ਦੇ, ਅਸੀਂ ਆਪਣੀ ਮਰਜ਼ੀ ਦਾ ਕੌਂਸਲਰ ਬਣਾਈਏ, ਆਪਣੀ ਮਰਜ਼ੀ ਦਾ ਮੇਅਰ ਬਣਾਈਏ, ਤਾਂ ਸਾਡੇ ਕੰਮ ਹੋਣ। ਸੋ ਅੱਜ ਲੋਕੀ ਬਹੁਤ ਖੁਸ਼ ਨੇ, ਉਹਨਾਂ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਦੀ ਵਿਧਾਨ ਸਭਾ ਪੰਜਾਬ ਸਰਕਾਰ ਹੈਗੀ ਹੈ, ਉਹਨਾਂ ਦਾ ਐਮਐਲਏ ਹਲਕੇ ਦਾ ਹੈਗਾ ਸਾਰੇ ਸ਼ਹਿਰ ਦੇ ਵਿੱਚ, ਤੇ ਉਹਨਾਂ ਨੇ ਹੁਣ ਕੌਂਸਲਰ ਵੀ ਬਣਾਉਣਗੇ ਆਪਣੇ ਆਮ ਆਦਮੀ ਪਾਰਟੀ ਦੇ, ਤਾਂ ਕਿ ਤਾਲਮੇਲ ਸਹੀ ਰਹੇਗਾ, ਲੋਕਾਂ ਦੇ ਕੰਮ ਹੋਣਗੇ।
ਜੀ। ਤਾਂ ਮਹਿੰਦਰ ਭਗਤ ਹੋਣੀ,
ਜਿਹਦੀ ਮੇਰੀ ਪਸੰਦ ਹੈਗੀ ਏ, ਮੈਂ ਉਹਨੂੰ ਵੋਟ ਪਾਇਆ ਹੈਗਾ।
ਤੁਹਾਡੇ ਪਿਤਾ ਜੀ ਮੰਤਰੀ ਵੀ ਤੋਂ ਪਹਿਲਾਂ ਬਣੇ ਆ ਤੇ ਹੁਣ ਵੋਟ ਵੀ ਪਹਿਲਾਂ ਹੀ ਪਾ ਕੇ ਵੇਲੋ, ਨਾਲੇ ਬਜ਼ੁਰਗਾਂ ਨੇ ਠੰਡੇ ਠੰਡੇ ਪਾ ਕੇ ਵੋਟ।
ਦੇਖ ਲਓ, ਮਤਲਬ ਕਿ ਇਹੋ ਹੁੰਦੀ ਹੈ ਕਿ ਉਹਨਾਂ ਦੇ ਮਨ 'ਚ ਕਿੰਨਾ ਇੱਕ ਵੋਟ ਪ੍ਰਤੀ ਜੋ ਹੈ ਕਿ ਸਾਨੂੰ ਵੋਟ ਜ਼ਰੂਰ ਪਾਉਣਾ ਚਾਹੀਦਾ ਹੈਗਾ। ਇਸ ਕਰਕੇ ਉਹ ਵੋਟ ਪਾਉਣ ਲਈ ਆਏ, ਆਪਣੀ ਜ਼ਿੰਮੇਵਾਰੀ ਉਹਨਾਂ ਨੇ ਨਿਭਾਈ ਹੈਗੀ ਹੈ, ਮੈਂ ਵੀ ਨਿਭਾਉਣਾ ਆਇਆ ਹਾਂ ਜੀ।
ਮੈਂ ਮਹਿੰਦਰ ਜੀ, ਤੁਸੀਂ ਇਲੈਕਸ਼ਨ ਲੜੇ, ਜਿੱਤੇ, ਉਦੋਂ ਬੀਜੇਪੀ ਵੱਲੋਂ ਕੋਈ ਐਕਸ਼ਨ ਨਹੀਂ ਲਿਆ। ਐਮਸੀ ਦੇ ਇਲੈਕਸ਼ਨ 'ਚ ਆ ਕੇ ਬੀਜੇਪੀ ਕਹਿੰਦੀ ਭਗਤ ਚੁੰਨੀ ਲਾਲ ਜੀ ਨੂੰ ਪਾਰਟੀ 'ਚ ਬਾਹਰ ਕਰਦੇ ਛੇ ਸਾਲ ਲਈ।
ਦੇਖੋ ਨਾ, ਇਹ ਤੁਸੀਂ ਆਪ ਹੀ ਹਿਸਾਬ ਲਗਾ ਲਓ ਕਿ ਕੀ ਕਾਰਨ ਹੈਗਾ। ਜਿੱਦਾਂ ਮਤਲਬ ਕਿ ਕਹਿੰਦੇ ਨੇ, ਜਦੋਂ ਹੁੰਦਾ ਨਾ ਕੋਈ ਨੁਕਸਾਨ ਦਾ ਸਮਾਂ ਆਉਂਦਾ, ਉਦੋਂ ਇੱਦਾਂ ਦੇ ਕੰਮ ਕਰਦਾ ਆਦਮੀ। ਇਸ ਕਰਕੇ ਜਿਹੜਾ ਆਦਮੀ ਮੈਂਬਰ ਹੀ ਨਹੀਂ ਹੈਗਾ ਬੀਜੇਪੀ ਦਾ, ਉਹਨੂੰ ਨਿਸ਼ਕਾਸਿਤ ਕਰ ਰਹੇ ਨੇ, ਇਹ ਮੇਰੀ ਸਮਝ ਤੋਂ ਬਾਹਰ ਹੈ। ਇਹ ਸਵਾਲ ਤੇ ਉਹਨਾਂ ਨੂੰ ਪੁੱਛੋ, ਜਿਹੜਾ ਆਦਮੀ ਤੁਹਾਡਾ ਮੈਂਬਰ ਹੀ ਨਹੀਂ ਹੈਗਾ, ਤੁਸੀਂ ਉਹਨਾਂ ਨੂੰ ਕਿੱਦਾਂ ਸਸਪੈਂਡ ਕਰ ਸਕਦੇ ਹੈਗੇ ਹੋ?
ਹਲਕਾ ਜਿਹਾ ਲੱਤ ਹੋਵੇ, ਹਲਕਾ ਜਿਹਾ ਲੱਤ, ਬਸ।
ਕੋਈ ਇੱਦਾਂ ਨੌਕਰੀ ਤੇ ਲੱਗਾ ਹੀ ਨਹੀਂ ਹੈਗਾ, ਤੁਸੀਂ ਕਹੋ you are suspended, ਵੀ ਨੌਕਰੀ ਤੇ ਮੈਂ ਹੈ ਹੀ ਨਹੀਂ।
ਉਹਨਾਂ ਦੇ ਪਾਰਟੀ ਵਿਰੋਧੀ ਗਤੀਵਿਧੀਆਂ ਜੀ ਕਹਿੰਦੇ।
ਨਹੀਂ ਨਹੀਂ, ਮੈਂ ਕਿਹਾ ਮੈਂਬਰ ਹੀ ਨਹੀਂ ਕੋਈ ਹੈਗਾ। ਜਦ ਮੈਂ ਜਦ ਮੈਂ ਮੈਂਬਰ ਨਹੀਂ, ਹੁਣ ਮੈਂ ਆਮ ਆਦਮੀ ਪਾਰਟੀ ਦਾ ਕਾਰਜਕਰਤਾ, ਮੈਂ ਆਮ ਆਦਮੀ ਪਾਰਟੀ ਪਾਰਟੀ ਵਾਸਤੇ ਕੰਮ ਕਰ ਰਿਹਾ, ਕੱਲ੍ਹ ਮੈਨੂੰ ਸਸਪੈਂਡ ਕਰ ਦੇਣਗੇ, ਹੈ ਨਾ?
ਤੁਹਾਡੇ ਵਾਲਾ ਗੁੱਸਾ ਉਧਰ ਨਿਕਲ ਗਿਆ ਜਾਣੀ।
ਜਿਹੜਾ ਬੰਦਾ ਤੁਹਾਨੂੰ ਅਸਤੀਫੇ ਦੇ ਕੇ ਜਾ ਰਹੇ ਨੇ, ਜੇ ਕੁਝ ਲੋਕਾਂ ਨੇ ਅਸਤੀਫੇ ਦੇ ਦਿੱਤੇ, ਜਦੋਂ ਬੰਦਾ ਆਦਮੀ ਛੱਡ ਦਿੰਦਾ ਘਰ ਤੇ ਜਦੋਂ ਘਰ ਹੀ ਛੱਡਤਾ, ਰਿਜ਼ਾਈਨ ਦਿੱਤਾ, ਉਹਦੇ ਬਾਅਦ ਇਦਾਂ ਦੇ ਕੰਮ ਨਹੀਂ ਕਰਦੇ ਦੇ। ਮੈਂ ਤੇ ਕਹਾਂਗਾ ਕਿ ਉਹਨਾਂ ਨੂੰ ਪਰਮਾਤਮਾ ਸਦਬੁੱਧੀ ਦੇਵੇ ਤਾਂ ਕਿ ਹੋਰ ਬਰਬਾਦੀ ਨਾ ਕਰਨ। ਜਿਹੜੀ ਹੋ ਗਈ ਹੈ, ਬਹੁਤ ਹੋ ਗਈ ਹੈ, ਠੀਕ ਹੈ।
ਠੀਕ ਹੈ।
ਹਾਂ, ਦੇਖੋ ਜੀ, ਇਸ ਸਮੇਂ ਜੋ ਸਾਫ਼ ਨਜ਼ਰ ਆ ਰਿਹਾ, ਦੇਖੋ ਲੋਕੀ ਜਿਹੜੇ ਲੋਕੀ ਬਹੁਤ ਸਮਝਦਾਰ ਨੇ। ਦੇਖੋ, ਲੋਕੀ ਵਿਚਾਰੇ ਬੜੀ ਦੇਰ ਦਾ ਇੰਤਜ਼ਾਰ ਕਰ ਰਹੇ ਸੀ ਕਦੋਂ ਇਲੈਕਸ਼ਨ ਹੋਣ ਕਾਰਪੋਰੇਸ਼ਨ ਦੇ, ਅਸੀਂ ਆਪਣੀ ਮਰਜ਼ੀ ਦਾ ਕੌਂਸਲਰ ਬਣਾਈਏ, ਆਪਣੀ ਮਰਜ਼ੀ ਦਾ ਮੇਅਰ ਬਣਾਈਏ, ਤਾਂ ਸਾਡੇ ਕੰਮ ਹੋਣ। ਸੋ ਅੱਜ ਲੋਕੀ ਬਹੁਤ ਖੁਸ਼ ਨੇ। ਉਹਨਾਂ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਦੀ ਵਿਧਾਨ ਸਭਾ ਪੰਜਾਬ ਸਰਕਾਰ ਹੈਗੀ ਹੈ, ਉਹਨਾਂ ਦਾ ਐਮਐਲਏ ਹਲਕੇ ਦਾ ਹੈਗਾ ਸਾਰੇ ਸ਼ਹਿਰ ਦੇ ਵਿੱਚ, ਤੇ ਉਹਨਾਂ ਨੇ ਹੁਣ ਕੌਂਸਲ ਵੀ ਬਣਾਉਣਗੇ ਆਪਣੇ ਆਮ ਆਦਮੀ ਪਾਰਟੀ ਦੇ, ਤਾਂ ਕਿ ਤਾਲਮੇਲ ਸਹੀ ਰਹੇਗਾ, ਲੋਕਾਂ ਦੇ ਕੰਮ ਹੋਣਗੇ।
ਤਾਂ ਮਹਿੰਦਰ ਭਗਤ ਹੋਣੀ।